ਭਾਰਤੀ ਕਿਸਾਨ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਟਰੈਕਟਰ ਮਾਰਚ ਕੀਤੇ ਜਾ ਰਹੇ ਨੇ, ਉੱਥੇ ਜਿੱਥੇ ਪੀੜਤ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੀਤੇ ਜਾ, ਉੱਥੇ ਸੰਯੁਕਤ ਕਿਸਾਨ ਮੋਰਚੇ ਸ਼ਾਮਲ ਜਥੇਬੰਦੀਆਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਵੀ ਆਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਵੀ ਕਿਸਾਨ ਜਥੇਬੰਦੀਆਂ ਪੂਰੀ ਵੱਡੀ ਪੱਧਰ ਤੇ ਜ਼ੋਰ ਲਗਾ ਕੇ ਆਏ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਵੱਡੇ ਕਾਫਲੇ ਨੇ ਉਹ ਇਸ ਮਾਰਚ ਦੇ ਵਿੱਚ ਆਏ ਹੋਏ ਨੇ। ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਸਾਡੀਆਂ ਮਾਵਾਂ ਭੈਣਾਂ ਵੀ ਇਸ ਮੋਰਚੇ, ਇਸ ਕਾਫਲੇ ਦੇ ਵਿੱਚ ਸ਼ਾਮਲ ਹੋਈਆਂ ਨੇ। ਜ਼ਮੀਨਾਂ ਦੀ ਲੜਾਈ ਨੂੰ ਦੇਖਦੇ ਹੋਏ ਜਿਹੜੀ ਭਗਵੰਤ ਮਾਨ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈ, ਜਿਹਦੇ ਨਾਲ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਪੂਲ ਕਰਕੇ ਰੱਖਣ ਦੀ ਜਿਹੜੀ ਵਿਉਂਤ ਆ ਪੰਜਾਬ ਸਰਕਾਰ ਨੇ ਬਣਾਈ ਹੋਈ ਹੈ, ਉਸ ਵਿਉਂਤ ਨੂੰ, ਉਸ ਨੀਤੀ ਦੇ ਵਿਰੋਧ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਵੀ ਵੱਡੀ ਗਿਣਤੀ ਦੇ ਵਿੱਚ ਆਈਆਂ ਨੇ। ਤੁਸੀਂ ਦੇਖ ਸਕਦੇ ਹੋ। ਵੱਡੇ ਕਾਫਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਮੋਰਚੇ ਦੇ ਵਿੱਚ, ਇਸ ਮਾਰਚ ਦੇ ਵਿੱਚ ਸ਼ਾਮਲ ਹੋਏ ਨੇ, ਤੁਸੀਂ ਦੇਖ ਸਕਦੇ ਹੋ।
ਉੱਥੋਂ ਜਾ ਕੇ, ਉੱਥੋਂ ਜਾ ਕੇ ਫੋਟੋ ਲੈ, ਘੁਮਾ ਕੇ ਕਰੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਵੱਡੇ ਕਾਫਲੇ ਆ, ਤੁਸੀਂ ਦੇਖ ਸਕਦੇ ਹੋ, ਉਹ ਇਸ ਮੋਰਚੇ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿੱਥੇ ਪੂਰੇ ਪੰਜਾਬ ਦੇ ਵਿੱਚ 30 ਜੁਲਾਈ ਨੂੰ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ, ਉੱਥੇ ਤੁਸੀਂ ਦੇਖ ਸਕਦੇ ਹੋ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਉਸ ਦੇ ਵਿਰੋਧ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਵੱਡੇ ਕਾਫਲੇ ਆ, ਉਹ ਜਿਹੜੇ ਲੁਧਿਆਣੇ ਜ਼ਿਲ੍ਹੇ 24,311 ਏਕੜ ਜ਼ਮੀਨ ਅਕਵਾਇਰ ਹੋਈ ਆ, ਉਸ ਦੇ ਮਸਲੇ ਦੇ ਵਿੱਚ ਸ਼ਾਮਲ ਹੋਏ ਨੇ ਤੇ ਪਿੰਡ-ਪਿੰਡ ਹੋਕਰਾ ਦੇ ਰਹੇ ਆ ਵੀ ਭਗਵੰਤ ਮਾਨ ਸਰਕਾਰ ਨੇ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਬਣਾਈ ਹੈ, ਇਹ ਕਿਸਾਨਾਂ ਨੂੰ ਨਹੀਂ ਮਨਜ਼ੂਰ, ਇਹਦਾ ਅਸੀਂ ਵਿਰੋਧ ਕਰਦੇ। ਤੁਸੀਂ ਦੇਖ ਸਕਦੇ ਹੋ ਵੀ ਕਿੱਡੀ ਵੱਡੀ ਗਿਣਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਕਾਫਲੇ ਆ, ਉਹ ਇਸ ਮਾਰਚ ਦੇ ਵਿੱਚ ਸ਼ਾਮਲ ਹੋਏ ਨੇ। ਜਿੱਥੇ ਟਰੈਕਟਰ ਮੂਹਰੇ ਮਾਰਚ ਕਰਦੇ ਹੋਏ ਜਾ ਰਹੇ ਨੇ, ਉੱਥੇ ਹੀ ਸਾਡੇ ਕਿਸਾਨਾਂ ਦੀ ਜਿਹੜੀਆਂ ਗੱਡੀਆਂ ਉਹ ਮਾਰਚ ਦੇ ਪਿੱਛੇ ਆ ਰਹੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਵੱਡੇ ਕਾਫਲੇ ਨੇ, ਉਹ ਤੁਸੀਂ ਦੇਖ ਸਕਦੇ ਹੋ ਵੀ ਉਹ ਇਸ ਮਾਰਚ ਦੇ ਵਿੱਚ ਸ਼ਾਮਲ ਹੋਏ ਹੋਏ ਨੇ। ਠੀਕ ਹੈ ਜੀ। ਏਕਤਾ ਉਗਰਾਹਾਂ ਦੇ। ਫੋਟੋ, ਫੋਟੋ। ਦੇਖ ਕੇ।
ਉਹ ਗੱਲ ਸੁਣੀ।
ਵੱਡੀ ਗਿਣਤੀ ਕਾਫਲਾ ਜੀ। ਚਲੋ ਜੀ।
ਮੋਬਾਈਲ ਕਿਹੜਾ ਬੇਟੇ ਤੇਰੇ ਕੋਲ?
ਆਈਫੋਨ।
ਚਲੋ ਬਈ ਉਗਰਾਹਾਂ ਵਾਲੇ, ਚਲੋ। ਕੀ ਆ ਜੀ? ਚਾਹ ਦਾ ਪ੍ਰਬੰਧ?
ਕਿੱਥੇ ਆਪਣਾ ਪ੍ਰਬੰਧ ਚਾਹ ਦਾ ਆਪਣਾ?
ਆਪਾਂ ਇਹਦਾ 2 ਘੰਟੇ ਲੱਗਣਗੇ।
ਉਹ ਚਾਹ ਪਾਣੀ ਕੋਲੇ ਜਾਂਦਿਆਂ ਨੂੰ?
ਹਾਂ।
ਦੁੱਧ ਬਾਅਦ ਸਾਰਿਆਂ ਕੋਲੇ ਹੈਗਾ, ਖਰਾਬ ਨਾ ਕਰ ਲਈਏ ਉਹਨੂੰ।
ਦੁੱਧ ਲੈ ਜਾਓ ਪਹਿਲਾਂ ਫਿਰ ਕਾਫੀ।
ਉਹ ਇੱਥੇ ਆਏ ਹੋ, ਏਡੇ ਕਾਫਲੇ 'ਚ ਲੋੜ ਨਹੀਂ ਮੈਂ ਹੀ
ਕਾਫਲੇ ਜੀ ਠੀਕ ਹੈ, ਪਰ ਚੱਲ ਤੁਰਦੇ ਫਿਰ ਚਾਹ ਪਾਣੀ, ਹਾਂ, 2 ਘੰਟੇ ਲੱਗਣਗੇ ਤਾਂ ਹੈਗਾ।
ਗਹੌਰ ਆ। ਹਾਂਜੀ, ਹਾਂਜੀ।
ਮੈਂ ਲਾਈਵ ਕਰ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਕਾਫਲੇ ਆ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ, ਤੁਸੀਂ ਦੇਖ ਸਕਦੇ ਹੋ ਵੀ ਉਹ ਵੱਡੀ ਗਿਣਤੀ 'ਚ ਜਿਹੜੇ ਉਹ ਸ਼ਾਮਲ ਹੋਏ ਹੋਏ ਨੇ। ਕਿਸਾਨਾਂ ਦੀਆਂ ਜ਼ਮੀਨਾਂ ਨੂੰ ਬਚਾਉਣ ਦੇ ਲਈ ਜਿੱਥੇ ਸੰਬੰਧਿਤ ਜ਼ਮੀਨਾਂ ਤੇ ਜਿਹੜੇ ਕਿਸਾਨ ਨੇ, ਜਿਹੜੇ ਪੀੜਤ ਕਿਸਾਨ ਹੈ, ਉਹ ਵੱਡੀ ਗਿਣਤੀ 'ਚ ਟਰੈਕਟਰ ਮਾਰਚ ਕਰ ਰਹੇ ਨੇ, ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਵੱਡੇ ਕਾਫਲੇ ਨੇ, ਉਹਨਾਂ ਕਿਸਾਨਾਂ ਦਾ ਹੌਸਲਾ ਹੋਰ ਵਧਾਉਣ ਦੇ ਲਈ ਪਿੰਡਾਂ ਦੇ ਵਿੱਚ ਮਾਰਚ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੱਡੇ ਜਿਹੜੇ ਕਾਫਲੇ ਨੇ, ਉਹ ਵੱਡੇ ਮਾਰਚ ਕਰਦੇ ਹੋਏ ਪਿੰਡਾਂ 'ਚ ਹੀ ਲੰਘ ਰਹੇ ਨੇ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ 30 ਜੁਲਾਈ ਨੂੰ ਸਾਡੀਆਂ ਮਾਵਾਂ ਭੈਣਾਂ ਵੀ ਦੇਖੋ ਇਸ ਮਾਰਚ 'ਚ ਸ਼ਾਮਲ ਹੋਈਆਂ
ਪੈਰੀ ਕਿੱਥੇ?
ਹੈਗੀ ਆ। ਅੱਛਾ, ਲਾਹੌਰ ਵਾਲੇ। 30 ਜੁਲਾਈ ਨੂੰ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਸੀ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਵੀ ਵੱਡੇ ਕਾਫਲੇ ਸਾਡੀਆਂ ਮਾਵਾਂ ਭੈਣਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਡੇ ਕਾਫਲੇ ਸ਼ਾਮਲ ਹੋਏ ਨੇ ਇਸ ਮਾਰਚ ਦੇ ਵਿੱਚ। ਤੇ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਉਹ ਵਿਰੋਧ ਕਰਦੇ ਹੋਏ ਕਿਸਾਨ ਪਿੰਡਾਂ ਦੇ ਵਿੱਚ ਹੀ ਮਾਰਚ ਕਰਦੇ ਹੋਏ, ਪਿੰਡਾਂ ਦੇ ਲੋਕਾਂ ਨੂੰ ਹੋਕਰਾ ਮਾਰਦੇ ਹੋਏ, ਜਗਾਉਂਦੇ ਹੋਏ ਜਿਹੜੇ ਉਹ ਪਿੰਡਾਂ ਵਿੱਚ ਹੀ ਲੰਘ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਵੱਡੇ ਜਿਹੜੇ ਕਾਫਲੇ ਆ ਉਹ, ਜਿੱਥੇ ਟਰੈਕਟਰਾਂ ਦਾ ਵੱਡਾ ਕਾਫਲਾ ਪਹਿਲਾਂ ਮਾਰਚ ਦੇ ਵਿੱਚ ਕਰਦਾ ਹੋਇਆ ਲੰਘ ਕੇ ਗਿਆ, ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਜਿਹੜਾ ਵੱਡਾ ਮਾਰਚ ਦੇ ਵਿੱਚ ਆਉਣ ਦਾ ਫੈਸਲਾ ਕੀਤਾ ਗਿਆ। ਤੇ ਦੇਖੋ ਬੱਸਾਂ ਦੇ ਵਿੱਚ ਕਿਸਾਨ ਤੇ ਕੈਂਪਰਾਂ ਦੇ ਵਿੱਚ ਕਿਸਾਨ, ਸਾਡੀਆਂ ਮਾਵਾਂ ਭੈਣਾਂ ਉਹ ਆਈਆਂ। ਉਹ ਸ਼ਾਇਦ 31 ਨੰਬਰ ਹੈ, 31। ਦੇਖ ਸਕਦੇ ਹੋ ਵੀ ਵੱਡੇ ਜਿਹੜੇ ਕਾਫਲੇ ਆ ਉਹ ਕਿਸਾਨਾਂ ਦੇ ਫਿਰ ਤੋਂ ਅੱਗੇ ਵੱਧ ਰਹੇ ਆ। ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਰੱਖਿਆ ਗਿਆ ਸੀ, ਉਸ ਮਾਰਚ ਦੇ ਦੌਰਾਨ ਜਿੱਥੇ ਪਿੰਡਾਂ ਦੇ ਪੀੜਤ ਕਿਸਾਨਾਂ ਦੇ ਵੱਲੋਂ ਵੱਡੇ ਗਿਣਤੀ 'ਚ ਟਰੈਕਟਰ ਮਾਰਚ ਕੀਤੇ ਗਏ ਆ, ਕੱਢੇ ਗਏ ਆ ਪਹਿਲਾਂ, ਉਸ ਮਾਰਚ ਦੇ ਵਿੱਚ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਵੱਡੇ ਕਾਫਲੇ ਉਹ ਸ਼ਾਮਲ ਹੋਏ ਤੇ ਪਿੰਡ-ਪਿੰਡ ਮਾਰਚ ਕਰਦੇ ਹੋਏ ਉਹ ਜਾ ਰਹੇ ਨੇ।
ਜੋ ਟਰੈਕਟਰ ਮਾਰਚ ਦਾ ਸੱਦਾ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ 30 ਜੁਲਾਈ ਨੂੰ ਦਿੱਤਾ ਗਿਆ ਸੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ, ਉਸ ਮਾਰਚ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਡੇ ਕਾਫਲੇ ਸ਼ਾਮਲ ਹੋਏ ਆ। ਜਿਹੜੀ ਲੁਧਿਆਣੇ ਜ਼ਿਲ੍ਹੇ ਦੀ 24,311 ਏਕੜ ਜ਼ਮੀਨ ਅਕਵਾਇਰ ਹੋਈ ਆ, ਉਸ ਦੇ ਵਿੱਚ ਜੋ ਮੁੱਲਾਂਪੁਰ ਵਾਲੀ ਸਾਈਡ ਜਿੰਨੀ ਜ਼ਮੀਨ ਅਕਵਾਇਰ ਹੋ ਰਹੀ ਹੈ, ਉਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਵੱਡੇ ਕਾਫਲੇ ਆ ਉਹ ਸ਼ਾਮਲ ਹੋਏ ਆ, ਤੁਸੀਂ ਦੇਖ ਸਕਦੇ ਹੋ। ਸਮੇਤ ਸਾਡੇ ਜਥੇਬੰਦੀਆਂ ਦੇ ਆਗੂ, ਮਾਵਾਂ ਭੈਣਾਂ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਮਾਰਚ ਕਰਦੇ ਹੋਏ ਲੰਘ ਰਹੇ ਆ। ਤੇ ਭਗਵੰਤ ਮਾਨ ਸਰਕਾਰ ਦੀ ਜਿਹੜੀ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਆ, ਉਸ ਪਾਲਿਸੀ ਦਾ ਵਿਰੋਧ ਕਰਦੇ ਹੋਏ ਵੀ ਜੋ ਸਰਕਾਰ ਸਾਡੀ ਧੱਕੇ ਨਾਲ ਲੈਂਡ ਪੂਲ ਕਰਕੇ ਕਾਰਪੋਰੇਟਾਂ ਨੂੰ ਸੰਭਾਉਣਾ ਚਾਹੁੰਦੀ ਆ ਅੱਗੇ, ਉਸ ਨੂੰ ਇੱਥੋਂ ਦੇ ਕਿਸਾਨ ਮਜ਼ਦੂਰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਤੇ ਅਸੀਂ ਇਸ ਪਾਲਿਸੀ ਦਾ ਵਿਰੋਧ ਕਰਦੇ ਹਾਂ। ਉਸ ਵਿਰੋਧ ਵਜੋਂ ਪਿੰਡਾਂ ਦੇ ਵਿੱਚ ਜੋ ਮਾਰਚ ਕੱਢੇ ਜਾ ਰਹੇ ਆ, ਉਸ ਮਾਰਚ ਦਾ ਤੁਸੀਂ ਦੇਖ ਸਕਦੇ ਹੋ ਵੀ ਵੱਡੀ ਗਿਣਤੀ 'ਚ ਜਿਹੜੇ ਕਾਫਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਪਿੰਡ-ਪਿੰਡ ਮਾਰਚ ਦੇ ਵਿੱਚ ਪਹੁੰਚੇ ਨੇ।
ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਵੱਡੇ ਕਾਫਲੇ ਆ ਉਹ ਸ਼ਾਮ ਲੱਗ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਟਰੈਕਟਰ ਮਾਰਚ ਦਾ ਸੱਦਾ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਦਿੱਤਾ ਗਿਆ ਸੀ, ਉਸ ਵਿਰੋਧ ਦੇ ਵਜੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਡੇ ਕਾਫਲੇ ਜੋ ਲੁਧਿਆਣੇ ਜ਼ਿਲ੍ਹੇ ਦੀ 24,311 ਏਕੜ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ, ਪੂਲ ਕੀਤੀ ਜਾ ਰਹੀ ਆ ਸਰਕਾਰ ਦੇ ਵੱਲੋਂ, ਉਸ ਦੇ ਵਿਰੋਧ ਵਿੱਚ ਪਿੰਡ-ਪਿੰਡ ਮਾਰਚ ਕੱਢਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਵੱਡੀ ਗਿਣਤੀ 'ਚ ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਵਰਕਰ ਗੱਡੀਆਂ ਦੇ ਵਿੱਚ ਸ਼ਾਮਲ ਹੋ ਕੇ ਉਸ ਮਾਰਚ ਦੇ ਵਿੱਚ ਸ਼ਾਮਲ ਹੋਏ ਆ ਤੇ ਪਿੰਡ-ਪਿੰਡ ਮਾਰਚ ਕਰਦੇ ਹੋਏ ਅੱਗੇ ਵਧ ਰਹੇ ਨੇ।